ਮਨਜੋਗ ਸੁਪਰੀਮ ਕੋਰਟ ਆਫ ਇੰਡੀਆ ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਗ ਪਟੀਸ਼ਨ ਜਿਹੜੀ ਕੈنسਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ ਪਿਛਲੀ 3-4 ਦਿਨਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ ਚ ਵਿਚਾਰ ਵਟਾਂਦਰਾ ਹੋਇਆ ਮਨਜੋਗ ਸੁਪਰੀਮ ਕੋਰਟ ਆਫ ਇੰਡੀਆ ਨੇ 17 ਤੇ 18 ਦੋ ਦਿਨ ਮقرਰ ਕੀਤੇ ਸੀ ਜਿਹਦੇ ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਜੀਠਿਆ ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਆ ਤੇ ਇਹਦੇ ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਹੈ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਐਸਐਲ ਵੀ ਕਰ ਰਹੀ ਹੈ ਇਸ ਕੇਸ ਚ ਚਾਰ ਜਿਹੜੇ ਅਕਿਊਜ਼ ਨੇ ਜੀਨ੍ਹਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੌਡ ਨੇ ਉਹਨਾਂ ਨੂੰ ਇੰਡੀਆ ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਉਹਨਾਂ ਨੂੰ ਵਾਪਸ ਲੈ ਕੇ ਆਣ ਲਈ ਐਸਆਈਟੀ ਜਿਹੜੀ ਆ ਉਹ ਐਕਸਟਰੈਡੀਸ਼ਨ ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਬੰਧ ਉਹ ਉਪਰਾਲਾ ਜਿਹੜਾ ਉਹ ਵੀ ਕਰ ਲਈ ਆ ਇਹਦੇ ਚ ਮਿਸਟਰ ਵਿਕਰਮ ਸਿੰਘ ਮੁਜੀਟਿਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਆ ਉਨਾ ਚੇ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ ਜਦੋਂ ਇਹ ਭੋਲਾ ਡਰੱਗ ਕੇਸ ਹੁੰਦਾ ਹੈ ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ ਚ ਕਾਫੀ ਵੱਡੀ ਗਿਣਤੀ ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਦੇਸ਼ਾਂ ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੇ ਆ ਇਹਨਾਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਾਂ ਬਾਰੇ ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨੋਰਮਲ ਰਾਈਜ਼ ਇਨ ਐਸੈਟਸ ਹੈਗੀ ਆ ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ ਨੇ ਕਾਨਫਰੰਸ ਹਾਲ ਪੁਲਿਸ ਲਾਈਨ ਪਟਿਆਲਾ ਚ ਬੁਲਾਇਆ ਹੈ ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਮਾਨ ਜੋ ਸੀਐਮ ਸਾਹਿਬ ਤੇ ਮਾਨ ਜੋ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਆ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸਮਝਗੀਤਗੀ ਨਾਲ ਬੜੀ ਡੂੰਘਾਈ ਨਾਲ ਉਹਦੀ ਤਰਕੀਸ਼ ਕੀਤੀ ਜਾਂਦੀ ਹੈ ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਉਣਗੇ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ट्रांजैक्शन ਹੋਏ ਆ ਸੰਬੰਧਿਤ ਫਰਮਾਨਾਂ ਦੇ ਇਸ ਕੰਟਰੀ ਦੇ ਅੰਦਰ ਇਸ ਕੰਟੀਨੂ ਬਾਹਰ ਉਹਨਾਂ ਬਾਰੇ ਵੀ ਐਸਆਈਟੀ ਬੜੀ ਢੰਗ ਨਾਲ ਜਿਹੜੀ ਆ ਉਹ ਤਫਤੀਸ਼ ਕਰ ਲਈ ਹੈ ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ ਚ ਬਾਕੀ ਦੋਸ਼ੀ ਨੇ ਜਿਹੜੇ ਬਾਅਦ ਦੇ ਮੁਲਕਾਂ ਚ ਬੈਠੇ ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਹੈਨ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰਦੀ ਆ